ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਿਰ ਜਿੱਥੇ ਆਪਾਂ ਕੱਲ੍ਹ ਵਾਲਾ ਵਲੌਗ ਬੰਦ ਕੀਤਾ ਸੀ, ਠੀਕ ਹੈ, ਉੱਥੋਂ ਫਿਰ ਸਟਾਰਟ ਕਰ ਰਹੇ ਹਾਂ ਅੱਜ ਦਾ ਵਲੌਗ। ਕਿਉਂਕਿ ਤੁਸੀਂ ਕਹੋਗੇ ਯਾਰ ਇਹ ਲਗਾਤਾਰ ਵੀਡੀਓ ਪਾਓ 50 ਮਿੰਟ ਦੀ। ਸੋ ਦੋਸਤੋ, ਜਿਹੜੀ YouTube ਤੇ ਵੀਡੀਓ ਘੱਟੋ ਘੱਟ 20-25 ਮਿੰਟ ਦੀ ਚੱਲ ਸਕਦੀ, ਉਸ ਤੋਂ ਜ਼ਿਆਦਾ ਫਿਰ ਤੁਹਾਨੂੰ ਦੇਖਣ ਦਾ ਵੀ ਮਜ਼ਾ ਨਹੀਂ ਆਉਣਾ, ਹਨਾ। ਇਸ ਕਾਰਨ ਕਰਕੇ ਜੇ ਅਸੀਂ ਵੀਡੀਓ ਹਰ ਰੋਜ਼ ਟੌਪਿਕ ਪਾਉਂਦੇ ਹਾਂ ਜਿਵੇਂ 15-20 ਮਿੰਟ ਦੀ, ਤੁਹਾਨੂੰ ਇੰਟਰਸਟ ਹੋ ਜਾਂਦਾ ਵੀਡੀਓ ਦੇ ਵਿੱਚ ਵੀ ਕੱਲ੍ਹ ਨੂੰ ਆਪਣਾ ਆਹ ਪਾਰਟ ਆਊਗਾ। ਇਸ ਕਾਰਨ ਕਰਕੇ ਅਸੀਂ ਵੀਡੀਓ ਦੇ ਵਿੱਚ ਟੌਪਿਕ ਬਣਾ ਕੇ ਹੀ ਪਾਉਂਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਫਿਰ ਉਹੀ ਟਰੈਕਟਰ ਪਟਿਆਲੇ ਵਾਲਾ, ਜਿਹੜਾ ਕਿ ਆਪਾਂ ਇੰਜਨ 855 ਤੋਂ 963 ਕਰ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਬਹੁਤ ਮੇਨ ਟੌਪਿਕ ਦੱਸ ਰਿਹਾ ਗਾ ਕੇਮ ਸ਼ਾਫਟ ਬਾਰੇ, ਕਿਉਂਕਿ ਤੁਸੀਂ ਸੁਣਿਆ ਹੋਊਗਾ, ਇੱਕ ਵੀਡੀਓ ਮੈਂ ਦੇਖੀ ਸੀਗੀ, ਉਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਸਵਰਾਜ ਦੀ ਜਿਹੜੀ ਚੱਲ ਕੇ ਜਿਹੜੀ ਗਰਾਰੀ ਤੁਹਾਡੀ ਨੀਲੀ ਹੋ ਗਈ ਹੈ। ਕਹਿਣ ਦਾ ਮਤਲਬ ਸੱਜਣੋ, ਚਲੋ ਆਪਾਂ ਆਪਣੇ ਆਪ ਤੇ ਮਾਣ ਨਹੀਂ ਕਰਦੇ ਹਨਾ, ਕਿਉਂਕਿ ਸਵਰਾਜ ਟਰੈਕਟਰ ਆਲਰੇਡੀ ਜ਼ਿਆਦਾ ਖੁੱਲਦਾ ਆਪਣੇ ਕੋਲੇ ਤੇ ਅਸੀਂ ਜ਼ਿਆਦਾਤਰ 800 ਜਾਂ 963 ਹੀ ਕਰਦੇ ਹਾਂ, ਕਿਉਂਕਿ 80 ਤੋਂ 90 ਟਰੈਕਟਰ ਆਪਾਂ 963 ਕਰ ਚੁੱਕੇ ਹਾਂ ਤੇ ਐਨ ਓਕੇ ਚੱਲਦੇ ਆ, ਵਧੀਆ ਚੱਲਦੇ ਆ, ਕਿਉਂਕਿ 92 93 ਟਰੈਕਟਰ ਆਪਣਾ ਆਹ ਟਰੈਕਟਰ ਵੀ 963, ਪਰਲਾ ਵੀ 963, ਕਿਉਂਕਿ ਟਰੈਕਟਰ ਹੁਣ ਪੰਜ ਆਲਰੇਡੀ ਆਪਣੇ ਕੋਲ 963 ਆਣੇ ਹੋਣ ਵਾਸਤੇ ਖੜੇ ਆ। ਉਹਦੇ ਵਿੱਚ ਵੀਡੀਓ 'ਚ ਦੇਖਿਆ ਸੀ ਕਿ ਇੱਕ ਭਰਾ ਨੇ ਕਿਹਾ ਸੀਗਾ ਯਾਰ ਇਹ ਕੇਮ ਆ ਜਿਹੜੀ ਗਰਾਰੀਆਂ 'ਚ ਪੈਚ ਨਾ ਹੋਣ ਕਾਰਨ ਕਰਕੇ ਨੀਲੀ ਹੋ ਗਈ। ਚਲੋ ਆਪਾਂ ਤਾਂ ਕਿਸੇ ਦਾ ਕੀ ਨਾਮ ਲੈਣਾ ਹਨਾ, ਆਪਣਾ ਤਾਂ ਵਧੀਆ ਕੰਮ ਆ। ਚਲੋ ਆਪਣੇ ਸਾਰੇ ਸੱਜਣ ਭਰਾ, ਮਿਸਤਰੀ ਭਰਾ ਸਾਰੇ ਇੱਕੋ ਜਿਹੇ ਆਪਣੇ ਭਰਾ ਨੇ ਹਨਾ, ਵਧੀਆ ਕੰਮ ਕਰਦੇ ਆ, ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ। ਪਰ ਲੇਕਿਨ ਦੋਸਤੋ, ਉਹ ਕੇਮ ਆ ਜਿਹੜੀ ਕੰਪਨੀ ਵੱਲੋਂ ਹੀ ਨੀਲੀ ਰੱਖੀ ਹੁੰਦੀ ਹੈ, ਕਿਉਂਕਿ ਜਦੋਂ ਕੰਪਨੀ ਦੇ ਵਿੱਚ ਜਦੋਂ ਆਪਣੀ ਕੇਮ ਦੀ ਗਰਾਰੀ ਨੂੰ ਫਿੱਟ ਕੀਤਾ ਜਾਂਦਾ ਨਾ, ਇਹਨੂੰ ਇੰਨਾ ਹੀਟ ਕੀਤਾ ਜਾਂਦਾ, ਹੀਟ ਕਰਕੇ ਤੁਹਾਨੂੰ ਪਤਾ ਗਰਾਰੀ ਦਾ ਜਿਹੜਾ ਡਾਇਆ ਫੈਲਦਾ ਗਾ, ਤੇ ਮਤਲਬ ਪ੍ਰੈਸ ਨਾਲ ਨਹੀਂ ਠੋਕਦੇ ਗਰਾਰੀ ਨੂੰ, ਗਰਮ ਕਰਕੇ ਇਹਦੇ ਉੱਪਰ ਪ੍ਰੋਪਰ ਕੇਮ ਤੇ ਬਿਠਾਉਂਦੇ ਆ। ਕਿਉਂਕਿ ਜਿਹੜੀ ਸਵਰਾਜ ਟਰੈਕਟਰ ਦੀ ਕੇਮ ਸ਼ਾਫਟ ਹੁੰਦੀ ਹੈ ਸੱਜਣੋ, ਇਹ ਦੇਗੀ ਹੁੰਦੀ ਆ, ਕਿਉਂਕਿ ਹਾਰਡ ਮਟੀਰੀਅਲ ਦੀ ਕੇਮ ਸ਼ਾਫਟ ਨਹੀਂ ਹੁੰਦੀ। ਜੇ ਮੰਨ ਲਓ ਇਹਨੂੰ ਪ੍ਰੈਸ ਨਾਲ ਠੋਕਿਆ ਜਾਵੇ ਤਾਂ ਜਿਹੜੀ ਕੇਮ ਸ਼ਾਫਟ ਤੁਹਾਡੀ ਵਿੰਗੀ ਹੋ ਜਾਊਗੀ ਨਾਲ ਦੀਆਂ ਜਾਂ ਟੁੱਟ ਜਾਊਗੀ। ਇਸ ਕਾਰਨ ਕਰਕੇ ਕੰਪਨੀ ਜਦੋਂ ਵੀ ਗਰਾਰੀ ਬਿਠਾਉਂਦੀ ਆ, ਹਾਂ ਜੇ ਭਰਾ ਨੇ ਕੇਮ ਦੀ ਗਰਾਰੀ ਵੀ ਬਦਲਣੀ ਹੈ ਨਾ, ਤੁਸੀਂ ਇਹ ਪ੍ਰੈਸ ਤੇ ਪੱਟੀ ਜਾ ਸਕਦੀ ਆ, ਪਰ ਠੋਕਣ ਵੇਲੇ ਤੁਹਾਨੂੰ ਇਹ ਵੀ ਗਰਮ ਕਰਕੇ ਠੋਕਣੀ ਪੈਂਦੀ ਹੈ। ਇਸ ਕਾਰਨ ਕਰਕੇ ਕੰਪਨੀ ਜਦੋਂ ਗਰਾਰੀ ਨੂੰ ਫਿਟਿੰਗ ਕਰਦੀ ਆ ਤਾਂ ਇਹਨੂੰ ਗਰਮ ਕਰਦੀ ਹੈ। ਗਰਮ ਹੋਣ ਦੇ ਨਾਲ ਤੁਹਾਨੂੰ ਪਤਾ ਰਿਡਕਸ਼ਨ ਨਾਲ ਗਰਮ ਹੁੰਦਾ, ਉੱਥੇ ਕਿਹੜਾ ਤੁਹਾਡੇ ਕੋਲ ਬੱਤੀ ਹੁੰਦੀ ਉਹਨਾਂ ਕੋਲੇ, ਉਹ ਰਿਡਕਸ਼ਨ ਨਾਲ ਗਰਮ ਕਰਦੇ ਆ। ਰਿਡਕਸ਼ਨ ਤਾਂ ਤੁਹਾਨੂੰ ਸਮਝ ਹੀ ਗਏ ਹੋਣੇ ਆ ਨਾ, ਰਿਡਕਸ਼ਨ ਸਿਸਟਮ ਇੱਕ ਇਹੋ ਜਿਹਾ ਸਿਸਟਮ ਹੁੰਦਾਗਾ, ਉਹਦੇ ਵਿੱਚ ਗਰਾਰੀ ਨੂੰ ਰੱਖ ਦਿੰਦੇ ਆ ਤੇ ਗਰਾਰੀ ਲਾਲ ਹੋ ਜਾਂਦੀ ਆ। ਜਿਵੇਂ ਜੇ ਉਂਗਲ ਪਾਉਂਗੇ ਰਿਡਕਸ਼ਨ ਦੇ ਵਿੱਚ ਤੁਹਾਡੀ ਉਂਗਲ ਨਹੀਂ ਲਾਲ ਹੋਣੀ, ਉਹ ਇੱਕ ਮਤਲਬ ਗੈਸ ਹੁੰਦੀ ਆ ਹਨਾ, ਉਹ ਰਿਡਕਸ਼ਨ ਨਾਲ ਜਦੋਂ ਗਰਮ ਹੁੰਦਾਗਾ, ਇਲੈਕਟ੍ਰੀਕਲ ਮੈਗਨੇਟ ਬਣਦਾ ਉਹਦੇ ਵਿੱਚ, ਉਹਦੇ ਨਾਲ ਜਦੋਂ ਗਰਮ ਹੁੰਦਾ ਤਾਂ ਜਿਹੜੀ ਗਰਾਰੀ ਆ ਨੀਲੀ ਹੋ ਜਾਂਦੀ ਆ। ਨੀਲੀ ਹੋਣ ਕਰਕੇ, ਗਰਮ ਹੋਣ ਕਰਕੇ ਬੋਰ ਫੈਲ ਜਾਂਦਾ, ਜੋ ਕਿ ਆਪਣੀ ਸ਼ਾਫਟ ਦੇ ਉੱਪਰ ਆਸਾਨੀ ਨਾਲ ਬੈਠ ਜਾਂਦੀ ਆ।
ਕਿਉਂਕਿ ਉਸ ਵੀਡੀਓ 'ਚ ਬਾਈ ਨੇ ਕਿਹਾ ਸੀ, ਕਹਿੰਦਾ ਯਾਰ ਇਹ ਚੱਲ ਕੇ ਇਹ ਉਹ ਹੋ ਗਈ ਆਪਣੀ, ਇਹਦੇ ਨਾਲ ਨੀਲੀ ਹੋ ਗਈ। ਪਰ ਲੇਕਿਨ ਜਦੋਂ ਵੀ ਕੰਪਨੀ ਦੇ ਵਿੱਚੋਂ ਆਪਾਂ ਗਰਾਰੀ ਆ ਕੇਮ ਸ਼ਾਫਟ ਸੌਰੀ ਏਜੰਸੀ ਦੀ ਪੈਕਿੰਗ ਬੰਦ ਖੋਲ੍ਹਦੇ ਹਾਂ, ਤਾਂ ਉਹਦੇ ਵਿੱਚ ਜਿਹੜੀ ਗਰਾਰੀ ਤੁਹਾਡੀ ਅੱਧੀ ਨੀਲੀ ਹੀ ਨਿਕਲੂਗੀ, ਜਿਹੜੀ ਮਰਜ਼ੀ ਕੰਪਨੀ ਦੇ ਮਾਡਲ ਦੀ ਆਪਾਂ ਕੇਮ ਲੈ ਲਈਏ, ਚਾਹੇ 963 ਦੀ, 969 ਦੀ, 855 ਦੀ। ਇਸ ਕਾਰਨ ਕਰਕੇ ਜਿਹੜੀ ਇਹ ਗਰਾਰੀ ਹੈ ਇਹ ਨੀਲੀ ਹੀ ਹੁੰਦੀ ਆ, ਜਿਹੜੀ ਕਿ ਪੈਕਿੰਗ ਚੋਂ ਨਿਕਲਦੀ ਹੈ, ਚੱਲ ਕੇ ਕੋਈ ਨੀਲੀ ਨਹੀਂ ਹੁੰਦੀ ਗੀ, ਹੈ ਨਾ। ਤੇ ਬਾਕੀ ਹੋ ਵੀ ਸਕਦਾ ਗਾ ਕਈ ਟਰੈਕਟਰਾਂ ਦੀ ਜਿਵੇਂ ਕੋਈ ਪਿੱਚ ਟਾਈਟ ਹੋ ਗਈ ਜਾਂ ਉਹਦੇ ਨਾਲ ਹੋ ਸਕਦਾ ਘਸ ਕੇ ਹੋ ਜੇ, ਪਰ ਲੇਕਿਨ ਜਿਹੜਾ ਆਹ ਨੀਲਾ ਪਾਣਾ ਇਹ ਤੁਹਾਡਾ ਨਵੀਂ ਕੇਮ ਦੇ ਵਿੱਚ ਹੀ ਆਊਗਾ। ਸੋ ਦੋਸਤੋ ਬਾਕੀ ਵੀਡੀਓ ਸ਼ੁਰੂ ਕਰਦੇ ਹਾਂ। ਆਓ ਹੁਣ ਕਰਦੇ ਹਾਂ ਆਪਾਂ ਇਹਦਾ timing cover fit. Timing cover ਇਹਦੇ ਵਿੱਚੋਂ ਤੇਲ ਵਾਲਾ ਫਿੱਟ ਕਰ ਰਹੇ ਹਾਂ। ਆਹ ਦਿਖਾਓ, ਜਿਹੜਾ ਟਾਈਮਿੰਗ ਕਵਰ ਆਪਾਂ ਇਹਦੇ ਵਿੱਚੋਂ ਤੇਲ ਵਾਲਾ ਫਿੱਟ ਕਰ ਰਹੇ ਹਾਂ, ਤਾਂ ਜੋ ਇਹਦੇ ਵਿੱਚ ਆਹ ਜਗ੍ਹਾ ਤੇ ਸੁਰਾਖ ਦਿੱਤਾ, ਜਿਹਦੇ ਕਾਰਨ ਕਰਕੇ ਲਿਫਟ ਪੰਪਾਂ ਨੂੰ ਤੇਲ ਮਿਲਦਾ। ਤੇ ਸੋ ਦੋਸਤੋ ਲੱਗੇ ਫਿੱਟ ਕਰਨ ਆਪਾਂ ਇਹਨੂੰ ਤੇ ਕਰਦੇ ਹਾਂ ਵੀਡੀਓ ਸ਼ੁਰੂ, ਠੀਕ ਆ, ਜੁੜੇ ਰਹੋ ਵਲੌਗ ਦੇ ਨਾਲ। ਸੋ ਦੋਸਤੋ ਆਪਣਾ ਜਿਹੜਾ ਜੈਨ ਲੱਗ ਚੁੱਕਿਆ ਹੈਗਾ, ਜੈਨ ਵੀ ਇਹਦੇ ਵਿੱਚ ਬਿਲਕੁਲ ਕੰਪਨੀ ਦਾ ਰਬੜ ਰਿੰਗ ਵਾਲਾ ਲਾਤਾ, ਤੁਸੀਂ ਦੇਖ ਹੀ ਸਕਦੇ ਹੋ ਹਨਾ। ਕੋਈ ਜੈਨ ਤੱਕ ਵੀ ਆਪਾਂ ਦੇਸੀ ਨਹੀਂ ਯੂਜ਼ ਕਰਦੇ, ਕਿਉਂਕਿ 963 ਦੀ ਕਿੱਟ ਦੇ ਵਿੱਚ ਆਹ ਜੈਨ ਆਪਾਂ ਨੂੰ ਹਾਸਲ ਨਹੀਂ ਹੁੰਦਾ, ਇਹ ਆਪਾਂ ਨੂੰ ਅੱਡ ਹੀ ਲੈਣਾ ਪੈਂਦਾ ਕੰਪਨੀ ਦੇ ਵਿੱਚੋਂ। ਸੋ ਇਹ ਵੀ ਆਪਾਂ ਕੰਪਨੀ ਚੋਂ ਲੱਭ ਕੇ ਲਿਆਏ ਆ। ਲੱਗਿਆ ਟਾਈਮਿੰਗ ਕਵਰ ਦੀ ਫਿਟਿੰਗ ਕਰਨ। ਐਲ ਪੰਪ ਦੇ ਬੋਲਟ ਟਾਈਟ ਹੋ ਗਏ, ਕਾਟਰ ਸਹੀ ਆ, ਲੌਕ ਸਹੀ ਆ, ਗਰਾਰੀ ਫਿੱਟ ਹੋ ਗਈ ਤੇ ਟਾਈਮਿੰਗ ਕਵਰ ਨਵਾਂ ਫਿੱਟ ਹੋ ਗਿਆ। ਲੱਗਿਆ ਦਾ ਟਾਈਮਿੰਗ ਕਵਰ ਫਿੱਟ ਕਰਨ ਆਪਾਂ। ਸੋ ਦੋਸਤੋ ਟਾਈਮਿੰਗ ਕਵਰ ਲਾਉਣ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਵਾਲ ਆ ਟਾਈਮਿੰਗ ਪਲੇਟ ਦੇ ਵਿੱਚ ਪਾ ਕੇ ਚੈੱਕ ਕਰ ਲੈਣਾ ਚਾਹੀਦਾਗਾ। ਆ ਦੇਖੋ, ਕਰੋ ਚੈੱਕ, ਇਹ ਆਪਣਾ ਪਲੰਜਰ ਸਾਈਜ਼ ਹੋਣਾ ਚਾਹੀਦਾਗਾ। ਕਈ ਵਾਰੀ ਹੁੰਦਾ ਕੀ ਆ, ਜਦੋਂ ਤੁਸੀਂ ਟਾਈਮਿੰਗ ਪਲੇਟ ਨਵੀਂ ਲਾਉਂਦੇ ਹੋ ਤਾਂ ਐਲ ਪ੍ਰੈਸ਼ਰ ਡਾਊਨ ਦੀ ਸ਼ਿਕਾਇਤ ਆ ਜਾਂਦੀ ਹੈ ਸਵਰਾਜ ਨੂੰ ਜਦੋਂ ਤੁਸੀਂ ਪਾਵਰ ਕਰਦੇ ਹੋ ਤਾਂ। ਸੋ ਦੋਸਤੋ ਟਾਈਮਿੰਗ ਕਵਰ ਪਲੇਟ ਦੇ ਵਿੱਚ ਫਰਕ ਹੁੰਦਾ, ਕਦੇ ਵੀ ਜਦੋਂ ਟਾਈਮਿੰਗ ਪਲੇਟ ਤੁਸੀਂ ਬਦਲੋ ਤਾਂ ਜਿਹੜਾ ਆਪਣਾ ਵਾਲ ਆ ਜ਼ਰੂਰ ਚੈੱਕ ਕਰ ਲਿਆ ਕਰੋ ਟਾਈਮਿੰਗ ਪਲੇਟ ਦੇ ਵਿੱਚ ਪਾ ਕੇ, ਇਹ ਆਪਣਾ ਬਿਲਕੁਲ ਪਲੰਜਰ ਸਾਈਜ਼ ਹੋਣਾ ਚਾਹੀਦਾ। ਤੇ ਸੋ ਲੱਗੇ ਇਹਨੂੰ ਫਿੱਟ ਕਰਨ। ਲਓ ਜੀ। ਸੋ ਦੋਸਤੋ ਕੱਸਦੇ ਆਪਾਂ ਹੁਣ ਇਹਦੇ ਫਰਾਈ ਵੀਲ ਦੇ ਬੋਲਟ। ਬਾਕੀ ਜਿਹੜਾ ਫਰਾਈ ਵੀਲ ਸੀ ਆਪਾਂ ਫੇਸ ਕਰਾ ਲਿਆ ਸੀਗਾ।
ਲਓ ਜੀ, ਬਾਕੀ ਇੰਜਨ ਬਿਲਕੁਲ ਆਪਣਾ ਫ੍ਰੀ ਘੁੰਮ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜੀ ਕਲੱਚ ਪਲੇਟ ਆਪਾਂ ਗੋਲ ਯੂਜ਼ ਕੀਤੀ ਆ ਕਾਪਰ ਦੇ ਲੈਦਰਾਂ ਵਾਲੀ। ਹੁਣ ਇਹਦੇ ਵਿੱਚ ਜਿਹੜੀਆਂ ਕਲੱਚ ਪਲੇਟਾਂ ਦੋ ਤਰ੍ਹਾਂ ਦੀਆਂ ਆ ਰਹੀਆਂ, ਇੱਕ ਪੱਖਾ ਪਲੇਟ ਆ ਰਹੀ ਆ, ਇੱਕ ਆ ਰਹੀ ਹੈ ਗੋਲ। ਕਿਉਂਕਿ ਕਈ ਭਰਾ ਪੱਖਾ ਪਲੇਟ ਇਹਦੇ ਵਿੱਚ ਮਨਪਸੰਦ ਕਰਦੇ ਪਾਉਣੀ, ਕਈ ਗੋਲ। ਸੋ ਕਈ ਟਰੈਕਟਰਾਂ ਦੇ ਵਿੱਚ ਅਸੀਂ ਜ਼ਿਆਦਾਤਰ ਗੋਲ ਕਲੱਚ ਪਲੇਟ ਹੀ ਜ਼ਿਆਦਾ ਵਰਤਦੇ ਹਾਂ। ਉਹਦੇ ਦੋ ਕਾਰਨ ਨੇ, ਇੱਕ ਤਾਂ ਫਰਾਈ ਵੀਲ ਦੀ ਜਿਹੜੀ ਲਾਈਫ ਆ ਬਣੀ ਰਹਿੰਦੀ ਆ, ਕਿਉਂਕਿ ਫਰਾਈ ਵੀਲ ਨੂੰ ਜਿਹੜਾ ਪੱਖਾ ਪਲੇਟ ਹੁੰਦੀ ਆ ਜ਼ਿਆਦਾ ਕੱਟਦੀ ਆ, ਜਿਸ ਕਾਰਨ ਕਰਕੇ ਆਪਣਾ ਫਰਾਈ ਵੀਲ ਮਤਲਬ 5-4 ਸਾਲ ਚੱਲਦਾ ਗਾ, ਫਿਰ ਆਪਾਂ ਨੂੰ ਫਰਾਈ ਵੀਲ ਹੀ ਬਦਲਣਾ ਪੈਂਦਾ। ਹਾਂ, ਜੇ ਉੱਥੇ ਗੋਲ ਕਲੱਚ ਪਲੇਟ ਵਰਤੀ ਜਾਵੇ ਤਾਂ ਉਹ ਫਰਾਈ ਵੀਲ ਤੁਹਾਡਾ 12-13 ਸਾਲ ਚੱਲ ਜਾਂਦਾ। ਬਾਕੀ ਜਿਹੜੀ ਗੋਲ ਕਲੱਚ ਪਲੇਟ ਹੁੰਦੀ ਹੈ ਉਹਦੀ ਲਾਈਫ ਜ਼ਿਆਦਾ ਹੀ ਹੁੰਦੀ ਹੈ। ਜਿਹੜੀ ਪੱਖਾ ਪਲੇਟ ਆ ਉਹ 3 ਸਾਲ ਬਾਅਦ ਬਦਲਣੀ ਪੈਂਦੀ ਆ, ਤੇ ਉਸੇ ਪਾਸੇ ਜਿਹੜੀ ਗੋਲ ਪਲੇਟ ਆ ਉਹ 6 ਸਾਲ ਕੱਢਦੀ ਤੁਹਾਡੀ। ਬਾਕੀ ਤਾਂ ਦੇਖੋ, ਅਸੀਂ ਜਿਵੇਂ ਟਰਬੋ ਇੰਜਨ ਲਾਉਣਾ ਹੋਵੇ, ਟਰਬੋ ਦਾ ਜੁਗਾੜ ਕਰਨਾ ਹੋਵੇ ਇਸ ਇੰਜਨ ਦੇ ਵਿੱਚ, ਫਿਰ ਅਸੀਂ 12 ਇੰਚੀ ਕਲੱਚ ਯੂਜ਼ ਕਰਦੇ ਹਾਂ। ਜੇ ਟਰੈਕਟਰ ਨਾਨ ਟਰਬੋ ਆ, ਸਿੰਪਲ ਇੰਜਨ ਦੇ ਵਿੱਚ ਤਿਆਰ ਕਰ ਰਹੇ ਹਾਂ, ਤਾਂ ਅਸੀਂ ਇਹਦੇ ਵਿੱਚ 11 ਇੰਚੀ ਕਲੱਚ ਆ ਜਿਹੜਾ ਜ਼ਿਆਦਾ ਕਸਟਮਰ ਨੂੰ ਅਸੀਂ ਸਲਾਹ ਦਿੰਦੇ ਹਾਂ, ਹਨਾ। ਕਿਉਂਕਿ ਜੇ ਮੰਨ ਲਓ ਟਰਬੋ ਆਪਾਂ ਵਰਤੀਏ ਕਿਸੇ ਵੀ ਇੰਜਨ ਦੇ ਵਿੱਚ ਤਾਂ ਪਾਵਰ ਵਧਾਈਏ ਤਾਂ ਤੁਹਾਨੂੰ ਵੀ ਪਤਾ ਉਹਨੂੰ ਮਜ਼ਬੂਤ ਕਰਨਾ ਪਊ, ਗੇਅਰ ਬਾਕਸ ਵੀ ਮਜ਼ਬੂਤ ਕਰਨਾ ਪਊਗਾ ਤੇ ਕਲੱਚ ਵੀ ਮਜ਼ਬੂਤ ਕਰਨਾ ਪਊਗਾ। ਆਪਾਂ ਇਹਦਾ ਕਲੱਚ ਸੌਰੀ ਗੇਅਰ ਬਾਕਸ ਪਹਿਲੇ ਮਜ਼ਬੂਤ ਕਰਤਾ, ਕਲੱਚ ਇਹਦੇ ਵਿੱਚ 11 ਇੰਚੀ ਬਿਲਕੁਲ ਵਧੀਆ ਚੱਲੂਗਾ, ਕੋਈ ਦਿੱਕਤ ਨਹੀਂ ਆਊਗੀ, ਠੀਕ ਹੈ ਜੀ। ਸੋ ਇਹਦੇ ਵਿੱਚ ਜਿਹੜੀਆਂ ਕਲੱਚ ਪਲੇਟ ਦਿਖਾ ਦੋ ਰੇ, ਸਵਰਾਜ ਪੈਕਿੰਗ ਦੀ ਯੂਜ਼ ਕੀਤੀ ਹੈ। ਕਿੱਧਰ ਕੀ ਪੈਕਿੰਗ ਹੈ ਦੀ? ਸੋ ਇਹਦੇ ਵਿੱਚ ਕਲੱਚ ਪਲੇਟ ਆਪਾਂ ਦੀ 45-4600 ਦੀ ਲਿਸਟ ਵਾਲੀ ਯੂਜ਼ ਕੀਤੀ ਆ। ਇਹਦਾ ਫਰਕ ਕੀ ਹੁੰਦਾ ਗਾ, ਇਹਦੇ ਵਿੱਚ ਕਲੱਚ ਪਲੇਟ ਇੱਕ 2600 ਦੀ ਵੀ ਆਉਂਦੀ ਆ, ਇੱਕ ਆਉਂਦੀ ਆ 4500 ਦੀ। ਆਪਾਂ ਇਹਦੇ ਵਿੱਚ 4500 ਵਾਲੀ ਕਲੱਚ ਪਲੇਟ ਯੂਜ਼ ਕੀਤੀ ਆ। ਇਹਦੇ ਵਿੱਚ ਫਰਕ ਹੁੰਦਾਗਾ ਕਾਪਰ ਦੇ ਜਿਹੜੇ ਇਹਦੇ ਵਿੱਚ ਮਾਤਰਾ ਹੁੰਦੀ ਹੈ ਕਲੱਚ ਪਲੇਟ ਦੇ ਵਿੱਚ। ਨੇੜੇ ਕਰਕੇ ਦਿਖਾ ਜੇ ਕੈਮਰੇ 'ਚ ਨਜ਼ਰ ਆ ਜੇ ਤਾਂ। ਫਲੈਸ਼ ਨਹੀਂ ਚੱਲਦੀ, ਫਲੈਸ਼ ਚਲਾ ਜੀ, ਫਲੈਸ਼ ਚਲਾ ਜੀ। ਆ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਕਾਪਰ ਦੀ ਮਾਤਰਾ ਆ ਗਈ ਤੇ ਇਹਦੀ ਲਿਸਟ ਵੀ ਤੁਹਾਨੂੰ ਦਿਖਾ ਦਿਆਂ। ਆਹ ਦੇਖੋ, 2025 ਦੀ ਲਿਸਟ ਆ, 4300 ਤੇ 11 ਰੁਪਈਆ। ਇਹਦੇ ਵਿੱਚ 2600 ਦੀ ਕਲੱਚ ਪਲੇਟ ਵੀ ਆ ਰਹੀ ਆ, ਉਹ ਫਿਰ ਉਹਦੇ ਵਿੱਚ ਕਾਪਰ ਦੀ ਮਾਤਰਾ ਨਹੀਂ ਹੁੰਦੀਗੀ। ਸੋ ਇਹਦਾ ਕਹਿਣ ਦਾ ਮਤਲਬ ਜਿੰਨੇ ਨਿਊ ਮਾਡਲ ਟਰੈਕਟਰ ਆ ਰਹੇ ਨੇ, ਦੇਖੋ ਜਿਹੜੇ 20-21 ਮਾਡਲ ਤੱਕ ਆਏ ਸੀਗੇ ਬਿਨਾਂ IPTO ਦਾ, ਸੋ ਉਹਦੇ ਵਿੱਚ ਤਾਂ ਆਪਣਾ ਕਲੱਚ ਇਹੀ ਆਏਗਾ। ਜਿਹੜੇ IPTO ਦੇ ਵਿੱਚ ਆ ਗਏ ਉਹਦੇ ਵਿੱਚ ਕਲੱਚ ਕੰਪਨੀ ਨੇ ਜਿਹੜਾ 12 ਇੰਚੀ ਕਰਤਾ ਸੀਗਾ। ਬਾਕੀ ਜਿੰਨਾ ਵੱਡਾ ਕਲੱਚ ਕਰਾਂਗੇ, ਹੁਣ ਨਵੇਂ ਟਰੈਕਟਰ ਜਿੰਨੇ ਵੀ ਆ ਰਹੇ ਨੇ, ਤੁਸੀਂ ਵੇਖਿਆ ਹੋਣਾ ਸਵਰਾਜ ਗੇਅਰ, ਉਹਨੂੰ ਆਵਾਜ਼ ਕਰਕੇ ਗੇਅਰ ਪੈਣ ਦੀ ਬਹੁਤ ਵੱਡੀ ਆਦਤ ਆ ਗਈ, ਬਹੁਤ ਵੱਡੀ ਕਮੀ ਆ ਜਿਹੜਾ ਕਿ ਸੈਂਟਰ ਗੇਅਰ ਟਰੈਕਟਰ ਆ ਰਿਹਾ। ਕਿਉਂ? ਕਿਉਂਕਿ ਉਹਦੇ ਵਿੱਚ ਕੰਪਨੀ ਨੇ ਕਲੱਚ ਪਲੇਟ ਵੱਡੀ ਕਰਤੀ, ਸੋ ਉਹ ਵੱਡੀ ਕਲੱਚ ਪਲੇਟ ਰੁਕਣ ਲਈ ਟਾਈਮ ਲਾਉਂਦੀ ਆ।
ਠੀਕ ਹੈ, ਜਿਸ ਕਾਰਨ ਕਰਕੇ ਉਹ ਆਵਾਜ਼ ਦੀ ਸਮੱਸਿਆ ਆਉਂਦੀ ਹੈ। ਕਈ ਭਰਾ ਨਵਾਂ ਟਰੈਕਟਰ ਖਲਵਾ ਲੈਂਦੇ ਨੇ, ਯਾਰ ਸਾਡੇ ਟਰੈਕਟਰ ਦੇ ਗੇਅਰ ਪਾਉਣ ਲੱਗਿਆ ਆਵਾਜ਼ ਆ ਰਹੀ ਹੈ। ਤੇ ਸੋ ਸੱਜਣੋ, ਨਵੇਂ ਟਰੈਕਟਰ ਦੇ ਵਿੱਚ ਜਿਹੜੀ ਗੇਅਰ ਪਾਉਣ ਦੀ ਸਵਰਾਜ ਦੇ ਵਿੱਚ ਆਵਾਜ਼ ਦੀ ਦਿੱਕਤ ਖਤਮ ਨਹੀਂ ਹੋ ਸਕਦੀ, ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ, ਠੀਕ ਹੈ, ਜੋ 12 ਇੰਚੀ ਕਲੱਚ ਦੇ ਬਾਵਜੂਦ। ਹਾਂ, ਉਹਦਾ ਕੋਈ ਨੁਕਸਾਨ ਨਹੀਂਗਾ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਠੀਕ ਹੈ। ਹਾਂ, ਜੇ ਮੰਨ ਲਓ ਤੁਹਾਨੂੰ ਆਵਾਜ਼ ਜ਼ਿਆਦਾ ਦਿੱਕਤ ਆ ਰਹੀ ਹੈ ਤਾਂ ਸੋ ਆਪਣਾ ਕਲੱਚ ਖੁਲਾ ਕੇ ਦੇਖ ਸਕਦੇ ਹੋ। ਜੇ ਕੋਈ ਮਾੜੀ ਮੋਟੀ ਗੇਅਰ ਪਾਉਣ ਲੱਗਿਆ ਇੱਕ ਵਾਰੀ ਆਵਾਜ਼ ਆ ਗਈ ਤਾਂ ਕੋਈ ਵੱਡੀ ਇਸ਼ੂ ਨਹੀਂ ਹੁੰਦਾ। ਪੱਖਾ ਪਲੇਟ ਨਾਲ ਵੀ ਥੋੜੀ ਜਿਹੀ ਇਹ ਪ੍ਰੋਬਲਮ ਆਉਂਦੀ ਆਵਾਜ਼। ਹਾਂ, ਜਿਹੜੀ ਗੋਲ 11 ਇੰਚੀ ਗੋਲ ਕਲੱਚ ਪਲੇਟ ਹੈ, ਇਹਦੇ ਨਾਲ ਗੇਅਰ ਵਿੱਚ ਜਦੋਂ ਪਾਉਂਦੇ ਆਪਾਂ ਆਵਾਜ਼ ਕਰਕੇ ਪੈਣ ਦੀ ਸਮੱਸਿਆ ਬਿਲਕੁਲ ਨਹੀਂ ਆਉਂਦੀ, ਹਨਾ। ਲੱਗੇ ਆ ਜੀ ਕਲੱਚ ਫਿੱਟ ਕਰਨ। ਇਧਰੋਂ ਫਰਾਈ ਵੀਲ ਦੇ ਆਪਣਾ ਬੋਲਟ ਟਾਈਟ ਕਰਨ ਵਾਲੇ ਰਹਿ ਗਏ, ਡਰਿਲ ਨਾਲ ਲਾਏ ਸੀਗੇ। ਤੇ ਇਹਦੇ ਵਿੱਚ ਆਪਣਾ ਇੱਕ ਬੈਰਿੰਗ ਵੀ ਨਵਾਂ ਪਾਵਾਂਗੇ। ਕਲੱਚ ਬੈਰਿੰਗ ਵੀ ਇਹਦੇ ਵਿੱਚ ਨਵਾਂ ਯੂਜ਼ ਕੀਤਾ, ਨਿਊ ਮਾਡਲ ਵਾਲਾ 3527। ਉਹਦੇ ਲਈ ਕਲੱਚ ਹੱਬ ਵੀ ਆਪਾਂ ਯੂਜ਼ ਨਵੀਂ ਪਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਲੱਚ ਹੱਬ ਆਹ ਵਾਲੀ। ਇਹਦੇ ਵਿੱਚ ਕਲੱਚ ਹੱਬ ਆਪਾਂ ਜਿਹੜੀ ਕਿ 3527 ਬੈਰਿੰਗ ਦੇ ਨਾਲ ਪਾ ਰਹੇ ਹਾਂ, ਕਿਉਂਕਿ ਇਹਦੀ ਜਿਹੜੀ ਪਹਿਲਾਂ ਵਾਲੀ ਹੱਬ ਸੀਗੀ ਉਹ ਵੀ ਦਿਖਾ ਦਿਆਂ ਤੁਹਾਨੂੰ ਮੈਂ, ਇੱਥੇ ਪਈ ਹੋਈ ਤਾਂ ਜੇ ਨਜ਼ਰ ਆ ਗਈ ਤਾਂ ਉਧਰ ਪਈ ਹੈ, ਕਿੱਧਰ ਕਿੱਧਰ ਕੇ ਦੇਖੋ ਆਹ ਦੇਖ। ਹੁਣ ਕਈ ਭਰਾ ਕਹਿਣਗੇ ਕਲੱਚ ਹੱਬ ਬਦਲਣ ਦੀ ਜ਼ਰੂਰਤ ਨਹੀਂ, ਇਹ ਹੈਗੀ ਓਲਡ ਮਾਡਲ ਦੀ ਕਲੱਚ ਹੱਬ। ਇਹਦੇ ਵਿੱਚ ਬੈਰਿੰਗ ਜਦੋਂ ਚੜਾਵਾਂਗੇ ਤਾਂ ਆਪਾਂ ਲੂਜ਼ ਚੜ ਗਿਆ ਦੇਖੋ। ਹੋਰ ਸਾਡੇ ਕੋਈ ਦਿਮਾਗ 'ਚ ਫਰਕ ਨਹੀਂ ਸੱਜਣੋ, ਕੋਈ 500-600 ਦੀ ਆਈਟਮ ਤੁਹਾਡੀ ਨਵੀਂ ਪਾਈਏ, ਪਰ ਲੇਕਿਨ ਜਿਹੜਾ ਕਲੱਚ ਬਿਟ ਨਵੇਂ ਮਾਡਲ ਦਾ ਯੂਜ਼ ਕਰਾਂਗੇ ਤਾਂ ਉਹਦੇ ਲਈ ਆਪਾਂ ਨੂੰ ਜਿਹੜੀ ਕਲੱਚ ਹੱਬ ਵੀ ਨਵੇਂ ਮਾਡਲ ਦੀ ਹੀ ਯੂਜ਼ ਕਰਨੀ ਪਊ, ਜਿਸ ਕਾਰਨ ਕਰਕੇ ਆ 3527 ਦੀ ਹੱਬ ਆ ਦੇਖੋ ਇੱਥੇ ਟਾਈਟ ਜਾਊਗਾ ਬੈਰਿੰਗ ਆ ਗਾਂਹ ਤੇ ਆਹ ਸੀਟ ਤੇ ਨੇੜੇ ਕਰਕੇ ਦਿਖਾ, ਆ ਦੇਖੋ ਆਹ ਹੱਬ ਦੇ ਗਾਂਹ ਜਾਵੜਾ ਨਾ ਇਦਾਂ ਹੀ ਤੇ ਲੂਜ਼ ਆ ਬੈਰਿੰਗ ਇਦਾਂ। ਇਸ ਕਾਰਨ ਕਰਕੇ ਆਹ ਹੱਬ ਆਪਾਂ ਨਵੇਂ ਮਾਡਲ ਦੀ ਯੂਜ਼ ਕੀਤੀ ਹੈ, ਜਿਹਦੇ ਵਿੱਚ ਬੈਰਿੰਗ ਜਿਹੜਾ ਟਾਈਟ ਚੜੂਗਾ। ਤੇ ਇਹਦੇ ਵਿੱਚ ਜਿਹੜਾ ਫਰਾਈ ਵੀਲ ਦਾ ਬੈਰਿੰਗ ਵੀ ਨਵਾਂ ਪੈ ਰਿਹਾ, ਉਹ ਵੀ ਸਵਰਾਜ ਕੰਪਨੀ ਦਾ, ਉਹ ਵੀ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ ਜੈਨੂਨ ਆ ਕਰੋ ਚੈੱਕ, 6203 ZZ, ਜਿਹਦੀ ਲਿਸਟ ਹੈਗੀ 199 ਰੁਪਏ। ਤੇ ਸੋ ਇਹ ਵੀ ਆਪਾਂ ਕੰਪਨੀ ਦਾ ਹੀ ਯੂਜ਼ ਕਰਾਂਗੇ, ਏਜੰਸੀ ਦਾ। ਲਓ ਜੀ, ਬਾਕੀ ਇਹਦੇ ਵਿੱਚ ਗਰੀਸ ਭਰਨ ਦੀ ਜ਼ਰੂਰਤ ਨਹੀਂ ਹੁੰਦੀ ਕਿਉਂਕਿ ਕੰਪਨੀ ਦਾ ਆਲਰੇਡੀ ਗਰੀਸ ਭਰਿਆ ਹੁੰਦਾ ਇਹਦੇ ਵਿੱਚ। ਕਈ ਭਰਾ ਆਪਣਾ ਇਹਦਾ ਸੀਲ ਪੱਟ ਦਿੰਦੇ ਆ ਨਵੇਂ ਬੈਰਿੰਗ ਦੀ, ਤੇ ਉਹ ਪੱਟਣ ਦੀ ਜ਼ਰੂਰਤ ਵੈਸੇ ਨਹੀਂ ਹੁੰਦੀਗੀ। ਲਿਆ ਥੋੜੀ। ਸੋ ਦੋਸਤੋ, ਜਿਹੜਾ ਆਪਣਾ ਸਵਰਾਜ ਟਰੈਕਟਰ ਤਿਆਰ ਹੋ ਰਿਹਾ ਸੀਗਾ ਪਟਿਆਲੇ ਵਾਲਾ, ਤੇ ਉਹਦੇ ਵਿੱਚ ਜਿਹੜਾ ਆਪਣਾ ਕਲੱਚ, ਟਾਈਮਿੰਗ ਕਵਰ, ਕ੍ਰੈਂਕ ਵਗੈਰਾ ਆਪਣੀ ਫਿਟਿੰਗ ਹੋ ਗਈ ਆ। ਬਾਕੀ ਕ੍ਰੈਂਕ ਵਾਲਾ ਵਲੌਗ ਤਾਂ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਹਨਾ।
ਸੋ ਅੱਜ ਦੇ ਵਲੌਗ ਦੀ ਸਮਾਪਤੀ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਹੀ ਦੇਵਾਂ, ਕਈ ਭਰਾਵਾਂ ਦਾ ਮੈਨੂੰ ਕਮੈਂਟ ਆਉਂਦਾ ਸੀਗਾ 963 ਕਰਨ ਵੇਲੇ ਆਪਾਂ ਨੂੰ ਕੀ ਥੱਲੇ ਵਾਲਾ ਬਲਾਕ ਵੱਢਣਾ ਪੈਂਦਾ ਜਾਂ ਉੱਪਰਲਾ ਬਲਾਕ ਵੱਢਣਾ ਪੈਂਦਾ ਜਾਂ ਕੀ ਕਰਨਾ ਪੈਂਦਾਗਾ। ਸੋ ਸੱਜਣੋ, ਜਿਹੜਾ ਆਪਣਾ ਸਲੀਬਾਂ ਵਾਲਾ ਬਲਾਕ ਹੁੰਦਾ, ਇਹਨੂੰ ਆਪਾਂ ਨੂੰ ਕੱਟ ਕੇ 1.5 ਤੋਂ 2 ਸੂਤ ਆਪਾਂ ਨੂੰ ਛੋਟਾ ਕਰਨਾ ਪੈਂਦਾ। ਜਿਹੜਾ ਕਿ ਥੱਲੇ ਵਾਲਾ ਬਲਾਕ ਹੁੰਦਾ, ਕ੍ਰੈਂਕ ਜਿਹਦੇ ਚ ਕਸੀ ਹੁੰਦੀ ਆ, ਉਹ ਬਲਾਕ ਦਾ ਆਪਾਂ ਨੂੰ ਕੁਝ ਨਹੀਂ ਕਰਨਾ ਪੈਂਦਾ ਮਿੱਤਰੋ। ਇਸ ਬਲਾਕ ਨੂੰ ਜਿਹੜਾ ਵੱਢ ਕੇ ਆਪਾਂ ਨੂੰ ਛੋਟਾ ਕਰਨਾ ਪੈਂਦਾਗਾ, ਕਿਉਂਕਿ ਇਹਦੇ ਵਿੱਚ ਛੋਟਾ 744 ਵਾਲਾ ਵੀ ਲੱਗ ਜਾਂਦਾ ਬਲਾਕ, ਪਰ ਲੇਕਿਨ 744 ਵਾਲੇ ਬਲਾਕ ਦੇ ਵਿੱਚ ਜਿਹੜੇ ਰਬੜ ਰਿੰਗ ਵਗੈਰਾ ਦੀਆਂ ਝਰੀਆਂ ਆਪਾਂ ਨੂੰ ਗਾਂਹ ਵਗੈਰਾ ਗਾਂਹ ਤੋਰਨਾ ਪੈਂਦੀਆਂ। ਇਸ ਕਾਰਨ ਕਰਕੇ ਆਪਾਂ ਜਿਹੜਾ 855 ਵਾਲਾ ਬਲਾਕ ਵੱਢ ਕੇ ਜਿਹੜਾ ਉਹਨੂੰ ਛੋਟਾ ਕਰਨ ਦਾ ਜ਼ਿਆਦਾ ਵਰਤਦੇ ਆ 855 ਵਾਲਾ। ਕਹਿਣ ਦਾ ਮਤਲਬ ਜਦੋਂ ਵੀ 963 ਟਰੈਕਟਰ ਕਰੀਏ ਤਾਂ ਆਪਾਂ ਨੂੰ ਉੱਪਰਲਾ ਬਲਾਕ ਸਲੀਬਾਂ ਵਾਲਾ ਵੱਢ ਕੇ ਹੀ ਛੋਟਾ ਕਰਨਾ ਪਊਗਾ, ਨਾ ਕਿ ਥੱਲੇ ਵਾਲਾ ਬਲਾਕ ਛੋਟਾ ਕਰਨਾ ਪਊਗਾ। ਬਾਕੀ ਕਈ ਵਾਰੀ ਕ੍ਰੈਂਕ ਜਦੋਂ ਫਿੱਟ ਕਰਦੇ ਆ ਵਿੱਚ ਆਪਾਂ ਕਈ ਵਾਰੀ ਬਲਾਕ ਮਾੜਾ ਮੋਟਾ ਰਗੜਨਾ ਪੈ ਸਕਦਾ ਵਿੱਚੋਂ, ਕਿਉਂਕਿ ਸਟ੍ਰੋਕ ਲੰਬੀ ਹੋਣ ਕਾਰਨ ਕਰਕੇ ਕਈ ਵਾਰ ਕਨੈਕਟਿੰਗ ਰਾਡ ਆਪਣਾ ਬਲਾਕ ਨਾਲ ਟੱਚ ਹੋਣ ਲੱਗ ਪੈਂਦਾ। ਬਾਕੀ ਇਹਦੀ ਜਿਹੜੀ ਇੰਜਨ ਦੀ ਫਿਟਿੰਗ ਵਗੈਰਾ ਸਾਰੀ ਉਦਾਂ ਹੀ 855 ਵਾਲੀ ਹੁੰਦੀ ਆ, ਕੋਈ ਇਹਦੇ ਵਿੱਚ ਵੱਡਾ ਕੰਮ ਨਹੀਂ ਹੁੰਦਾ। ਹਾਂ, ਇਹ ਜਿਹੜਾ ਸਵਰਾਜ ਟਰੈਕਟਰ ਦੀ ਜਿਹੜੀ ਸੈਟਿੰਗ ਹੁੰਦੀ ਆ, ਇਹ ਮੇਨ ਜ਼ਰੂਰੀ ਹੁੰਦੀ ਹੈਗੀ ਆਪਾਂ ਨੂੰ ਕਰਨੀ, ਕਿਉਂਕਿ ਮਿੱਤਰੋ ਜਿਹੜਾ ਸਵਰਾਜ ਟਰੈਕਟਰ ਹੁੰਦਾ, ਜਿੱਦਾਂ ਆਪਾਂ ਬੁਲਟ ਮੋਟਰਸਾਈਕਲ ਦੀ ਸਾਊਂਡ ਬਣਾਉਂਦੇ ਨਾ, ਉਦਾਂ ਹੀ ਇਹਦੀ ਜਿਹੜੀ ਟਾਈਮਿੰਗ ਵਗੈਰਾ ਦੀ, ਟੌਪਿੰਗ ਦੀ, ਵਾਲਵਾਂ ਦੇ ਕਲੀਅਰੈਂਸ ਦੀ, ਟੈਪਟਾਂ ਦੇ ਕਲੀਅਰੈਂਸ ਦੀ ਇੰਨੀ ਕੁ ਜ਼ਿਆਦਾ ਸੈਟਿੰਗ ਕਰਨੀ ਪੈਂਦੀ ਹੈ ਇਸ ਇੰਜਨ ਦੀ ਸਵਰਾਜ ਦੀ, ਕਿ ਜਿਹਦੇ ਕਾਰਨ ਕਰਕੇ ਆਵਾਜ਼ ਇਸ ਟਰੈਕਟਰ ਦੀ ਜਿਹੜੀ ਵਧੀਆ ਬਣ ਸਕੇ। ਕਿਉਂਕਿ ਜਿਹੜਾ ਸਵਰਾਜ ਟਰੈਕਟਰ ਹੁੰਦਾਗਾ, ਕਿਉਂਕਿ ਤੁਹਾਨੂੰ ਇਸ ਵੀਡੀਓ 'ਚ ਜਾਣਕਾਰੀ ਵੀ ਦੇ ਕੇ ਜਾਊਂਗਾ, ਜਿਹੜਾ ਸਵਰਾਜ ਟਰੈਕਟਰ ਹੁੰਦਾ ਇਹਦਾ ਇੰਜਨ ਜਿਹੜਾ ਹੁੰਦਾ ਵਾ, ਇਹ ਦੂਜੇ ਇੰਜਨਾਂ ਨਾਲੋਂ ਬਹੁਤ ਜ਼ਿਆਦਾ ਫਰਕ 'ਚ ਹੁੰਦਾਗਾ। ਹੁਣ ਮੰਨ ਲਓ ਸੋਨਾਲੀਕਾ ਦਾ ਇੰਜਨ ਲਾ ਲਓ ਇਸੇ ਤੇ, ਉਹਨਾਂ ਦੀ ਜਿਹੜੀ ਫਾਇਰਿੰਗ ਆਰਡਰ ਹੁੰਦਾਗਾ 1 3 2 ਹੁੰਦਾਗਾ, ਜਾਂ 4 ਸਿਲੰਡਰ ਦਾ ਹੁੰਦਾ ਆਪਣਾ 1 3 4 2। ਪਹਿਲੇ 1 ਨੰਬਰ ਸਟਾਰਟ ਹੁੰਦਾ, ਫਿਰ 3 ਨੰਬਰ, ਫਿਰ 4 ਨੰਬਰ, ਫਿਰ 2 ਨੰਬਰ, 1 3 4 2, ਠੀਕ ਆ। ਜਿਵੇਂ ਹੁਣ 6 ਸਿਲੰਡਰ ਦਾ ਹੁੰਦਾ 15 36 24। ਇਸੇ ਤਰ੍ਹਾਂ ਤੁਹਾਡਾ ਫਾਇਰਿੰਗ ਆਰਡਰ ਤੇ ਨਿਰਭਰ ਕਰਦਾ ਇੰਜਨ ਦੀ ਸੈਟਿੰਗ ਦਾ। ਹੁਣ ਜਿਹੜਾ ਸਵਰਾਜ ਟਰੈਕਟਰ ਹੁੰਦਾ, ਇਹਦਾ ਫਾਇਰਿੰਗ ਆਰਡਰ ਹੁੰਦਾ 1 2 3। ਜੇ ਤਾਂ ਆਪਾਂ ਇਹਨੂੰ ਅਗਲੀ ਸਾਈਡ ਤੋਂ ਗਿਣਿਆ ਜਾਵੇ ਫਿਰ ਤਾਂ ਬਣਦਾ 1 3 2, ਜੇ ਇਹਨੂੰ ਪਿਛਲੀ ਸਾਈਡ ਤੋਂ ਗਿਣਿਆ ਜਾਵੇ ਫਿਰ ਬਣਦਾ 1 2 3।
ਜੇ ਮੰਨ ਲਓ ਇਹਦਾ ਜਿਹੜਾ ਫਾਇਰਿੰਗ ਆਰਡਰ ਆ ਟੈਂਕੀ ਵਾਲੀ ਸਾਈਡ ਤੋਂ ਗਿਣਿਆ ਜਾਵੇ ਫਿਰ ਬਣਦਾ 1 2 3, ਫਿਰ ਉਸ ਤੋਂ ਬਾਅਦ ਜੇ ਮੂਹਰੋਂ ਗਿਣਿਆ ਜਾਵੇ ਫਿਰ ਬਣਦਾ 1 3 2। ਇਸ ਕਾਰਨ ਕਿ ਇਹਦੀ ਸੈਟਿੰਗ ਆਪਣੀ ਉਲਝ ਜਾਂਦੀ ਆ ਸਵਰਾਜ ਦੀ। ਮੈਂ ਤੁਹਾਨੂੰ ਦੱਸਦਾ, ਜਿਹੜੇ ਟਰੈਕਟਰ ਦਾ ਜਿਹੜਾ ਫਾਇਰਿੰਗ ਆਰਡਰ ਆ ਇੱਕੋ ਜਿਹਾ 1 2 3, ਉਹਦੀ ਐਕੂਰੇਸੀ ਵੀ ਤੁਹਾਨੂੰ ਬਹੁਤ ਐਕੂਰੇਟ ਰੱਖਣੀ ਪਊ। ਜਿਵੇਂ ਫੋਰਡ ਟਰੈਕਟਰ ਲਾ ਲਓ, ਹਾਲੈਂਡ ਟਰੈਕਟਰ ਲਾ ਲਓ, ਇਹਨਾਂ ਦਾ ਫਾਇਰਿੰਗ ਆਰਡਰ ਵੀ 1 2 3 ਆ। ਇਸ ਕਾਰਨ ਕਰਕੇ ਜੇ ਮੰਨ ਲਓ ਇੱਕ ਨੰਬਰ ਪਿਸਟਨ ਦੀ ਟੌਪਿੰਗ ਨੀਵੀਂ ਰਹਿ ਗਈ ਹਲਕੀ ਜੀ, ਦੂਜੇ ਦੀ ਉੱਚੀ ਰਹਿ ਗਈ, ਤੀਜੇ ਦੀ ਹੋਰ ਨੀਵੀਂ, ਇਹ ਟਰੈਕਟਰ ਸਾਊਂਡ ਨਹੀਂ ਬਣਾਊਗਾ, ਨਾ ਹੀ ਖਿਚਾਈ ਕਰੂਗਾ। ਇਹੀ ਸਵਰਾਜ ਦੀ ਕਲਾਕਾਰੀ ਹੁੰਦੀ ਹੈ ਸੱਜਣੋ 1 2 3 ਫਾਇਰਿੰਗ ਆਰਡਰ ਵਾਲੇ ਵਿੱਚ, ਕਿਉਂਕਿ ਇਹਦੇ ਜਿਹਦਾ ਫਾਇਰਿੰਗ ਆਰਡਰ 1 3 2 ਆ ਉਹਦੀ ਮਾੜੀ ਮੋਟੀ ਜਿਹੜੀ 19 21 ਦਾ ਫਰਕ ਚੱਲ ਜਾਂਦਾ। ਕਿਵੇਂ? ਜਿਵੇਂ ਸੋਨਾਲੀਕਾ ਲਾ ਲਓ, ਜਿਵੇਂ ਇੱਕ ਨੰਬਰ ਸਿਲੰਡਰ ਆ ਤਾਂ 3 ਨੇ ਸਟਾਰਟ ਹੋ ਜਾਣਾ, ਫਿਰ 2 ਨੇ। ਜਿਹੜੇ ਸਿਲੰਡਰ ਨੇ ਲਾਈਨੋਂ ਵਾਰ ਸਟਾਰਟ ਹੋਣਾ 1 2 3, ਜਿਵੇਂ ਪਹਿਲਾ ਸਟਾਰਟ ਹੋ ਗਿਆ, ਦੂਜਾ, ਤੀਜਾ, ਇਹਦੇ ਵਿੱਚ ਤੁਹਾਨੂੰ ਵੀ ਦਿਮਾਗ ਲਾਓ ਵੀ ਇਹਦੀ ਐਕੂਰੇਸੀ ਕਿੰਨੀ ਚਾਹੀਦੀ ਹੁੰਦੀ ਹੈ ਨਾ। ਜੇ ਮੰਨ ਲਓ ਇੱਕ ਨੂੰ ਹਲਕਾ ਜਿਹਾ ਡੀਜ਼ਲ ਘੱਟ ਮਿਲ ਗਿਆ, ਦੂਜੇ ਨੂੰ ਵੱਧ ਮਿਲ ਗਿਆ, ਤੀਜੇ ਨੂੰ, ਤਾਂ ਉਹ ਆਪਸ ਵਿੱਚ ਆਵਾਜ਼ ਹੀ ਨਹੀਂ ਰਲਦੀ। ਇਸ ਕਾਰਨ ਕਰਕੇ ਜਿਹੜਾ ਸਵਰਾਜ ਟਰੈਕਟਰ ਆ ਇਹਦੀ ਟੌਪਿੰਗ ਦੇ ਵਿੱਚ 1000 ਦਾ ਫਰਕ ਵੀ ਨਹੀਂ ਰਹਿਣਾ ਚਾਹੀਦਾ, 1 ਤੋਂ 2000 ਦਾ ਫਰਕ ਵੀ। ਜੇ ਤੁਹਾਡਾ 1 ਤੋਂ 2000 ਦਾ ਵੀ ਫਰਕ ਇਹਦੇ ਵਿੱਚ ਐਕੂਰੇਸੀ 'ਚ ਰਹਿ ਗਿਆ ਤਾਂ ਇਹਦੀ ਆਵਾਜ਼ ਨਹੀਂ ਬਣਨੀ ਤੇ ਨਹੀਂ ਬਣਨੀ। ਜੇ ਇਹਦੇ ਵਾਲਵਾਂ ਦੇ ਕਲੀਅਰੈਂਸ ਦੇ ਵਿੱਚ ਫਰਕ ਰਹਿ ਗਿਆ 1 ਤੋਂ 2000 ਦਾ, 5000 ਦਾ। ਹੁਣ ਪਤਾ ਕੀ ਗੱਲ ਆ, ਮੈਂ ਤੁਹਾਨੂੰ ਗੱਲ ਰੋਕਦਾ ਇੱਥੇ। ਹੁਣ ਆਪਣੇ ਖਰਾਦ ਵਾਲੇ ਵੀਰ ਆ ਗਏ, ਚਲੋ ਸਾਰੇ ਮਕੈਨਿਕ ਵਧੀਆ ਕੰਮ ਕਰਦੇ ਆ, ਸਾਰੇ ਖਰਾਦ ਵਾਲੇ ਵੀਰ ਵਧੀਆ ਕੰਮ ਕਰਦੇ ਆ, ਪਰ ਲੇਕਿਨ ਉਹਨਾਂ ਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ, ਜਿੰਨੀ ਕਿ ਆਪਣੇ ਕੰਮ ਦੇ ਤਜਰਬੇ ਦੇ ਨਾਲ ਆਪਾਂ ਨੂੰ ਜਿੰਨੀ ਕੁ ਸੂਝੀ ਆਈ ਆ, ਅਕਲ ਆਈ ਆ ਹਨਾ ਕੰਮ ਦੇ ਵਿੱਚ। ਉਹ ਪਤਾ ਕੀ ਕਰਦੇ ਆ, ਜਦੋਂ ਮਕੈਨਿਕ ਭਰਾ ਉਹਨਾਂ ਤੋਂ ਇੰਜਨ ਕਰਵਾਉਂਦੇ ਆ ਜਾਂ ਕੋਈ ਕਰਵਾਉਂਦਾ, ਉਹ ਆਪਣੀ ਮਰਜ਼ੀ ਜਦੋਂ ਕਰਦੇ ਆ ਤਾਂ ਤੁਹਾਨੂੰ ਉਹਨਾਂ ਨੂੰ ਕਹਿ ਦਿੰਦੇ ਆ ਯਾਰ ਸਾਨੂੰ ਤਾਂ ਇੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਜਾਂ ਸਾਨੂੰ ਤਾਂ ਇੰਨੇ ਇੰਜਨ ਬਣਾਤੇ। ਦੇਖੋ ਕੋਈ ਐ ਨਹੀਂ ਜ਼ਰੂਰੀ ਹੁੰਦਾਗਾ ਇੰਨੇ ਇੰਜਨ ਬਣਾਤੇ ਤਾਂ ਕੀ ਤੁਸੀਂ ਉਹਦੇ ਵਿੱਚ ਐਕਸਪਰਟ ਹੋ ਗਏ? ਨਹੀਂ, ਇਹਦੇ ਵਿੱਚ ਕੋਈ ਬੰਦਾ ਐਕਸਪਰਟ ਨਹੀਂ ਹੋ ਸਕਦਾ। ਹੁਣ ਮੈਂ 963 ਇੰਜਨ, 90 95 ਇੰਜਨ, 90 ਇੰਜਨ ਕਰ ਚੁੱਕਿਆ, ਤਾਂ ਜੇ ਮੈਂ ਕਹਿਦਾ ਇਹਨਾਂ ਦੇ ਵਿੱਚ ਮੈਂ ਐਕਸਪਰਟ ਹੋ ਗਿਆ, ਨਹੀਂ ਹੋਇਆ। ਦੇਖੋ ਮਿੱਤਰੋ, 19 21 ਦਾ ਫਰਕ ਮੈਥੋਂ ਵੀ ਹਰ ਇੱਕ ਟਰੈਕਟਰ ਦੇ ਵਿੱਚ ਰਹਿ ਜਾਂਦਾ, ਪਰ ਲੇਕਿਨ ਉਹਨੂੰ ਸੁਧਾਰਨ ਦੀ ਕੋਸ਼ਿਸ਼ ਬਹੁਤ ਕਰਦੇ ਆ। ਹੁਣ ਮੰਨ ਲਓ ਮੈਂ ਆਹ ਟਰੈਕਟਰ ਦਾ ਇੰਜਨ ਬੰਨ੍ਹੀ ਜਾਂਦਾ ਗਾ, ਮੰਨ ਲਓ ਇਹ ਟਰੈਕਟਰ ਇੰਨਾ ਕੁ ਸੈੱਟ ਹੋ ਗਿਆ, ਤੇ ਜੇ ਮੰਨ ਲਓ ਦੂਜਾ ਟਰੈਕਟਰ ਬੰਨ੍ਹੀ ਜਾਂਦਾ, ਉਹਦੇ ਵਿੱਚ ਕੰਮ ਤਾਂ ਮੈਂ ਇਹੀ ਕਰੂੰਗਾ ਨਾ, ਇੰਨੀ ਟੌਪਿੰਗ ਰੱਖੂੰਗਾ, ਇੰਨਾ ਹੀ ਸਪੈਲ ਸੈਟਿੰਗ ਰੱਖੂੰਗਾ, ਇਹੀ ਪੰਪ ਦਾ ਸਮਾਨ ਪਊ, ਇਹੀ ਪਿਸਟਨ ਦਾ, ਪਰ ਕਈ ਵਾਰੀ ਉਹਦੇ ਵਿੱਚ 19 21 ਆਵਾਜ਼ 'ਚ ਫਰਕ ਰਹਿ ਜਾਂਦਾਗਾ। ਕਿੱਥੇ ਰਹਿ ਜਾਂਦਾ? ਕਈ ਵਾਰੀ ਫਰਕ 19 21 ਦਾ ਪੈ ਜਾਂਦਾ। ਜਿੰਨਾ ਮਰਜ਼ੀ ਆਪਾਂ ਤਜਰਬਾ ਜੇ ਆਪਾਂ ਨੂੰ, ਜਿੰਨਾ ਮਰਜ਼ੀ ਇੰਜਨ ਆਪਣੇ ਹੱਥੋਂ ਲੰਘ ਜਾਣ। ਇਸ ਕਾਰਨ ਕਰਕੇ ਕਹਿੰਦੇ ਹੁੰਨੇ ਆ, ਜਿਹੜੇ ਖਰਾਦ ਵਾਲੇ ਭਰਾ ਕਹਿੰਦੇ, ਜਿਵੇਂ 2000 ਦਾ ਫਰਕ ਰਹਿ ਗਿਆ, 4000, ਉਹਨੂੰ ਕਹਿੰਦਾ ਯਾਰ ਇੰਨੇ ਸਿਰ ਦੇ ਵਾਲ ਜਿੰਨੇ ਨੂੰ ਕੀ ਫਰਕ ਪੈਣਾ ਹਨਾ।
ਸਿਰ ਦੇ ਵਾਲ ਜਿੰਨਾ ਦਾ ਹਵਾ ਸਮਾਨ ਫਰਕ ਆ, ਕੀ ਇਹਨੂੰ ਕੀ ਹੋ ਜਾਊਗਾ? ਇਸ ਕਾਰਨ ਕਰਕੇ ਹੀ ਤੁਹਾਡੇ ਜਿਹੜੇ ਕੰਮ ਆ ਚੱਲਦੇ ਨਹੀਂ ਸੱਜਣੋ, ਕਿਉਂਕਿ ਆਪਾਂ ਮੇਰਾ ਕੰਮ ਆ ਸੱਜਣੋ ਬੋਲ ਕੇ ਚਲਾ ਜਾਣਾ, ਉਹਦੇ ਵਿੱਚ ਗੌਰ ਕਰਨੀ ਮਕੈਨਿਕ ਨੇ ਆ ਜਿਹੜੇ ਨੇ ਕੰਮ ਕਰਨਾ ਜਾਂ ਜਿਹੜੇ ਖਰਾਦ ਵਾਲੇ ਵੀਰ ਨੇ ਕੰਮ ਆ। ਹਾਂ, ਜਿਨ੍ਹਾਂ ਤੋਂ ਅਸੀਂ ਕੰਮ ਕਰਾਉਂਦੇ ਆ ਖਰਾਦ ਦਾ ਜਾਂ ਚਾਹੇ ਉਹਨਾਂ ਤੋਂ ਅਸੀਂ ਭਰਾ ਦੱਸ ਕੇ ਕਰਾਈਦਾ, 4 ਰੁਪਏ ਭਾਈ ਵੱਧ ਲੈ ਲਾ ਤੂੰ, ਸਾਡਾ ਕੰਮ ਐਦੋਂ ਤੋਂ ਐ ਹੋਣਾ ਚਾਹੀਦਾ। ਤਾਂ ਹੀ ਸਾਡੇ ਇੰਜਨ ਜਦੋਂ ਫਿੱਟ ਕਰਦੇ ਆ ਟਾਈਮ ਲੱਗਦਾ ਜ਼ਿਆਦਾ। ਕਾਰਨ ਕੀ ਹੁੰਦਾਗਾ, ਜਦੋਂ ਵੀ ਇੰਜਨ ਸਾਡਾ ਖੁੱਲੂਗਾ ਕਿਸੇ ਮਰਜ਼ੀ ਮਕੈਨਿਕ ਕੋਲੇ, ਉਹ ਕਹੂਗਾ ਯਾਰ ਇੰਨਾ ਐਕੂਰੇਸੀ ਨਾਲ ਕੰਮ ਕਿਵੇਂ ਕੀਤਾ ਹਨਾ, ਇੰਨਾ ਤਾਂ 0-0 ਕੰਮ ਨਹੀਂ ਹੋ ਸਕਦਾ। ਦੇਖੋ ਆਪਾਂ ਆਪਦੇ ਤੇ ਮਾਣ ਨਹੀਂ ਕਰਦੇ, ਜੋ ਪ੍ਰਮਾਤਮਾ ਤੋਂ ਡਰ ਕੇ ਕਹਿੰਦੇ ਆ ਹਨਾ, ਉਸ ਪ੍ਰਮਾਤਮਾ ਦਾ ਆਪਾਂ ਨੂੰ ਕਲਾ ਬਖਸ਼ੀ ਆ, ਉਸ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਕਦੋਂ ਆਪਣੀ ਕਲਾ ਖੋਹ ਸਕਦਾ, ਕਦੋਂ ਮਰਜ਼ੀ ਆਪਾਂ ਨੂੰ ਵਧਾ ਸਕਦਾ ਹਨਾ। ਪਰ ਲੇਕਿਨ ਉਸ ਤੋਂ ਡਰ ਕੇ ਕਹਿੰਦੇ ਜਿੰਨਾ ਅਸੀਂ ਕੰਮ ਕਰਦੇ ਆ, ਜਿੰਨਾ ਵੀ ਅਸੀਂ ਰਿਪੇਅਰ ਕਰਦੇ ਆ ਕਿਸੇ ਵੀ ਟਰੈਕਟਰ ਦੀ, ਦਿਲੋਂ ਕਰਦੇ ਆ, ਆਪਣਾ ਟਰੈਕਟਰ ਬਣਾ ਕੇ ਕਰਦੇ ਆ, ਤੇ ਉਹਦੇ ਵਿੱਚ ਐਕੂਰੇਸੀ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿਤੇ ਆਪਣੇ ਨਾਮ ਬਣਿਆ ਇੰਨਾ ਆਪਣਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਹਨਾ। ਇੰਡੀਆ ਦਾ ਚਲੋ ਯਾਰ ਆਪਾਂ ਕੀ ਨਾਮ ਬਣਾਉਣ ਵਾਲੇ ਹਨਾ, ਤੁਹਾਨੂੰ ਫਿਰ ਵੀ ਦੱਸਦਾ, ਚਲੋ ਕਿੰਨਾ ਵੀ ਆਪਾਂ ਜਿੰਨੇ ਜੋਗੇ ਆ ਹਨਾ, ਜਿੰਨੇ ਯੋਗ ਜਾਣਦੇ ਆਪਾਂ ਨੂੰ ਹਨਾ, ਵੀ ਆਪਾਂ ਨੂੰ ਲੋਕ ਐ ਨਾ ਕਹਿਣ ਯਾਰ ਆਹ ਟਰੈਕਟਰ ਕਿਸੇ ਦਾ ਸਹੀ ਨਹੀਂ ਚੱਲਿਆ। ਹਾਂ, ਜੇ ਮੈਂ ਕਹਿ ਦਿਆਂ ਵੀ ਮੈਂ ਸਾਰੇ ਟਰੈਕਟਰ 100 ਟਰੈਕਟਰ ਬੰਨ ਕੇ 100 ਦੇ 100 ਕਿਤੇ ਮੰਨ ਲਓ 19-21 ਦਾ ਫਰਕ ਰਹਿ ਜਾਂਦਾ ਕਿਸੇ ਟਰੈਕਟਰ ਦੇ ਵਿੱਚ, ਕਿਸੇ ਭਰਾ ਦੇ ਟਰੈਕਟਰ ਦੇ ਵਿੱਚ ਫਰਕ ਰਹਿ ਜਾਂਦਾ, ਤਾਂ ਆਪਾਂ ਉਹਨੂੰ ਦੁਬਾਰਾ ਕੋਸ਼ਿਸ਼ ਕਰ ਸਕਦੇ ਹਾਂ ਉਹਨੂੰ ਦੁਬਾਰਾ ਕੰਮ ਕਰਨ ਦੀ ਹਨਾ। ਕਈ ਵਾਰੀ ਕੰਮ ਕਰਨ ਤੋਂ ਫਰਕ ਰਹਿ ਜਾਂਦਾ, ਆਪਾਂ ਉਹਦੇ ਕਰਨ ਦੀ ਗਰੰਟੀ ਦਿੰਨੇ ਅਗਲੇ ਨੂੰ ਬਈ ਤੇਰਾ ਦੁਬਾਰਾ ਕਰਕੇ ਦਊਂਗਾ। ਹਾਂ, ਕਈ ਭਰਾ ਹੁੰਦੇ ਆ ਯਾਰ ਕੰਮ ਕਰਾ ਕੇ ਲੈ ਜਾਂਦਾ, ਫੋਨ ਤੇ ਗੱਲ ਬੋਲੀ ਜਾਂਦੇ ਆ, ਇਦਾਂ ਨਹੀਂ ਹੁੰਦਾਗਾ। ਦੇਖੋ ਮੈਂ ਵੀ ਇਨਸਾਨ ਆ, ਤੁਸੀਂ ਵੀ ਇਨਸਾਨ ਆ। ਦੇਖੋ ਮੈਨੂੰ ਇਸ ਚੀਜ਼ ਦਾ ਤਜਰਬਾ, ਤੁਹਾਨੂੰ Khetibadi ਦਾ ਤਜਰਬਾ ਜਾਂ ਅੱਡੋ ਅੱਡ ਲਾਈਨ ਦਾ ਕੰਮ ਕਰ ਰਿਹਾ ਹਰ ਇੱਕ ਭਰਾ, ਪਰ ਲੇਕਿਨ ਕੰਮ ਕਰਦੇ ਦੇ ਹਰ ਇੱਕ ਤੋਂ ਹੀ ਗਲਤੀ ਹੋ ਜਾਂਦੀ ਆ। ਹਾਂ, ਉਹਨੂੰ ਸੁਧਾਰ ਸਕਦੇ ਆ ਆਪਾਂ। ਜੇ ਮੰਨ ਲਓ ਤੁਹਾਡੇ ਟਰੈਕਟਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਖੇਤ ਜਾ ਕੇ ਜਾਂ ਕਿਤੇ ਦੇ ਪਿੰਡ ਜਾ ਕੇ ਜਾਂ ਸ਼ਹਿਰ ਜਾ ਕੇ, ਤਾਂ ਆਪਾਂ ਉਹਨੂੰ ਸੋਲਵ ਕਰ ਸਕਦੇ ਆ, ਆਪਣੇ ਕੋਲ ਹੱਲ ਹੈਗਾ। ਕੋਈ ਇਦਾਂ ਦਾ ਹੈ ਨਹੀਂਗਾ ਵੀ ਇਹ ਕੋਈ ਉੱਤੋਂ ਡਿੱਗਿਆ ਹਨਾ, ਇਹ ਲੋਹਾ, ਇਹਨੂੰ ਆਪਾਂ ਆਪਣੇ ਹੱਥੀਂ ਬਣਾ ਸਕਦੇ ਦਿਮਾਗ ਦੇ ਨਾਲ ਹਨਾ। ਹਾਂ, ਜੇ ਕਿਸੇ ਕਿਸਾਨ ਭਰਾ ਦੇ ਟਰੈਕਟਰ ਦੇ ਵਿੱਚ ਕੋਈ ਫਰਕ ਆਉਂਦਾ ਜਾਂ ਕੋਈ ਕੰਪਲੇਂਟ ਆਉਂਦੀ ਹੈ, ਤਾਂ ਆਪਾਂ ਉਹਦੇ ਰਿਪੇਅਰ ਕਰਕੇ ਦਿਆਂਗੇ, ਆਪਾਂ ਨੂੰ ਕੋਈ ਉਹਦਾ ਪੈਸਾ ਨਹੀਂ ਲੱਗੂਗਾ ਦੁਬਾਰਾ ਹਨਾ। ਹਾਂ, ਜੇ ਕੋਈ ਚੀਜ਼ ਟੁੱਟ ਜਾਂਦੀ ਹੈ, ਗੇਅਰ 'ਚ ਟੁੱਟ ਗਈ ਜਾਂ ਕਲੱਚ 'ਚ ਟੁੱਟ ਗਈ ਜਾਂ ਇੰਜਨ 'ਚ ਟੁੱਟ ਗਈ, ਦੇਖੋ ਉਹਦਾ ਦੇ ਵਿੱਚ ਤਾਂ ਹਨਾ ਕੁਝ ਵੀ ਨਹੀਂ ਕਰ ਸਕਦੇ, ਉਹ ਤਾਂ ਕੰਪਨੀ ਦੀਆਂ ਚੀਜ਼ਾਂ ਵੀ ਟੁੱਟ ਸਕਦੀਆਂ। ਹਾਂ, ਜੇ ਆਪਣੀ ਫਿਟਿੰਗ ਕਰਨ ਦੇ ਵਿੱਚ ਜਾਂ ਕੋਈ ਲੀਕੇਜ ਹੋ ਗਈ ਟਰੈਕਟਰ ਦੀ ਜਾਂ ਫਿਟਿੰਗ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹ ਆਪਾਂ ਰਿਪੇਅਰ ਕਰਕੇ ਦੇਵਾਂਗੇ ਦੁਬਾਰਾ, ਠੀਕ ਹੈ, ਉਸੇ ਪੈਸਿਆਂ ਦੇ ਵਿੱਚ। ਤੇ ਸੋ ਸੱਜਣੋ, ਜੇ ਕਿਸੇ ਭਰਾ ਨੇ 963 ਕਰਾਉਣਾ ਤਾਂ ਸਾਡੇ ਕੋਲ ਬੁਕਿੰਗ ਚਾਲੂ ਆ, ਤੁਸੀਂ ਹੁਣ ਕਰਵਾ ਸਕਦੇ ਹੋ। ਟਾਈਮ ਤੁਹਾਡਾ ਲੱਗੂਗਾ 2 ਤੋਂ 2.5 ਮਹੀਨੇ। ਐਵੇਂ ਮੈਂ ਤੁਹਾਨੂੰ ਕਹਿ ਵੀ ਅੱਜ ਟਰੈਕਟਰ ਛੱਡੋਗੇ ਤੇ ਅੱਜ ਹੀ ਹੋ ਜਾਊਗਾ, ਨਹੀਂ। ਸਾਡੇ ਕੋਲ ਆਲਰੇਡੀ ਟਰੈਕਟਰਾਂ ਦਾ ਕੰਮ 2 ਮਹੀਨਿਆਂ ਦਾ ਬੁੱਕ ਹੈਗਾ। ਜਿਸ ਭਰਾ ਨੇ ਟਰੈਕਟਰ ਦਾ ਕੰਮ ਕਰਾਉਣਾ, ਤੁਸੀਂ ਬੁੱਕ ਕਰਾ ਸਕਦੇ ਹੋ, ਠੀਕ ਹੈ। ਹਾਂ, ਕਈ ਆਪਾਂ ਉਹੋ ਜਿਹੇ ਬੰਦੇ ਨਹੀਂ ਯਾਰ ਤੁਹਾਡਾ ਫੋਨ ਨਹੀਂ ਚੱਕਾਂਗੇ, ਸਾਰਿਆਂ ਦਾ ਫੋਨ ਅਟੈਂਡ ਜ਼ਰੂਰ ਕਰੀਦਾ, ਪਰ ਕਈ ਵਾਰੀ ਫੋਨ ਸਵੇਰ ਦੇ ਟਾਈਮ ਚੱਕਿਆ ਜਾਂਦਾ 7:30 ਤੋਂ 8 ਦੇ ਵਿੱਚ, ਬਾਕੀ ਉਧਰੋਂ ਸ਼ਾਮ ਨੂੰ ਤੁਸੀਂ ਲਾ ਸਕਦੇ ਹੋ ਸਾਡੇ ਨੂੰ 8, 8:30 ਵਜੇ, ਹੈ ਨਾ। ਬਾਕੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਇੱਥੇ ਹੀ, ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਦੇ ਵਿੱਚ ਤੁਹਾਨੂੰ ਪਿਸਟਨ, ਰਿੰਗ, ਹੈੱਡ ਦੀ ਫਿਟਿੰਗ ਦਿਖਾਈ ਜਾਊਗੀ। ਬਾਕੀ ਉਹਦੇ ਵਿੱਚ ਕਈ ਭਰਾ ਕਹਿੰਦੇ ਤੂੰ ਟੌਪਿੰਗ ਨਹੀਂ ਦੱਸਦਾ। ਦੇਖੋ ਸੱਜਣੋ, ਇੰਨਾ ਕੁਝ ਨਹੀਂ ਵੀਡੀਓ 'ਚ ਦਿਖਾਇਆ ਜਾਂਦਾ। ਹਾਂ, ਤੁਹਾਨੂੰ ਫਿਟਿੰਗ ਵਗੈਰਾ, ਤੁਹਾਨੂੰ ਇੰਨਾ ਸ਼ੁਕਰ ਆ ਵੀ ਤੁਹਾਨੂੰ ਫਿਟਿੰਗ ਦਿਖਾਈ ਜਾ ਸਕਦੀ ਹੈ, ਦਿਖਾਈ ਜਾਂਦੀ ਹੈ ਨਾ। ਜੇ ਤੁਸੀਂ ਕਹੋਗੇ, ਮਕੈਨਿਕ ਭਰਾ ਕਹਿਣਗੇ ਸਾਨੂੰ ਐਕੂਰੇਸੀ ਦੱਸੋ, ਸਾਨੂੰ ਵਾਲਾਂ ਦਾ ਗੈਪ ਦੱਸੋ, ਸੱਜਣੋ ਇਹ ਨਹੀਂ ਦੱਸਿਆ ਜਾਣਾ। ਇਸ ਕੁਝ ਸਿੱਖਣ ਲਈ ਤੁਹਾਨੂੰ ਸਾਡੇ ਕੋਲ ਹੀ ਆਉਣਾ ਪਊਗਾ, ਹਨਾ। ਤੇ ਸੋ ਦੋਸਤੋ, ਅੱਜ ਦੀ ਵੀਡੀਓ ਦੀ ਕਰਦੇ ਹਾਂ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ ਅਗਲੀ ਵਧੀਆ ਵੀਡੀਓ ਲੈ ਕੇ, ਠੀਕ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।